ਸਾਡੇ ਸਾਹਮਣੇ ਬੁੱਲ ਪਹੁੰਚਿਆ ਹੋਇਆ ਇੱਕ ਬੂਰੀ ਨੀਲੀ ਰਾਵੀ ਦਾ, ਤੇ ਆਪਾਂ ਇਹਦੀ ਡਿਟੇਲ ਲੈਂਦੇ ਆ ਬਾਈ ਤੋਂ ਸਾਰੀ, ਕੀ ਡਿਟੇਲ ਆ ਗਈ, ਸੀਮਨ ਇਹਦੇ ਅਵੇਲੇਬਲ ਆ ਗਈ, ਤੇ ਆਪਾਂ ਇਹਦਾ ਸਾਰਾ ਰਿਕਾਰਡ ਪੁੱਛਦੇ ਆ ਤੇ ਕੰਟੈਕਟ ਨੰਬਰ ਲੈ ਕੇ ਦੇਵਾਂਗੇ। ਤੇ ਜਿਹਨੇ ਵੀ ਇਹਦਾ ਸੀਮਨ ਲਵਾਉਣਾ ਗਾ ਤੇ ਤੁਸੀਂ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਆਜੋ ਆਪਾਂ ਸਾਰੀ ਗੱਲਬਾਤ ਕਰਾਉਣੇ ਆ ਤੇ ਡਿਟੇਲ ਲੈ ਕੇ ਦਿੰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਆਪਣਾ ਨਾਂ ਦੱਸ ਦਿਓ ਤੇ ਐਡਰੈਸ ਦੱਸ ਦਿਓ।
ਨਾਂ ਜਸਪਾਲ ਸਿੰਘ, ਪਿੰਡ ਰੂੜੇ ਕੇ ਖੁਰਦ, ਤਹਿਸੀਲ ਤਪਾ ਮੰਡੀ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਤੇ ਆਪਣੇ ਬੁੱਲ ਦੀ ਡਿਟੇਲ ਦੱਸਿਓ ਜੀ, ਕੀ ਡਿਟੇਲ ਆ, ਕਿੰਨੀ ਉਮਰ ਹੈ ਇਹਦੀ, ਪਹਿਲਾਂ ਤਾਂ ਇਹ ਦੱਸਿਓ।
ਇਹ ਚਾਰ ਦੰਦ ਹੋ ਗਿਆ ਮੂੰਹੋਂ ਜੀ।
ਚਾਰ ਦੰਦ ਹੋ ਗਿਆ।
ਹਾਂਜੀ।
ਠੀਕ ਹੈ, ਤੇ ਨਸਲ ਕਿਹੜੀ ਚ ਪੈਂਦਾ ਗਾ?
ਇਹ ਬੂਰਾ ਨੀਲੀ ਰਾਵੀ ਚ ਪੈਂਦਾ ਜੀ।
ਬੂਰਾ ਨੀਲੀ ਰਾਵੀ ਦੇ ਵਿੱਚ ਆ।
ਹਾਂਜੀ।
ਤੇ ਮਾਂ ਦਾ ਕੀ ਰਿਕਾਰਡ ਆ?
ਮਾਂ ਦਾ ਵੀਹ ਪਲੱਸ ਜੀ।
ਵੀਹ ਪਲੱਸ ਚਵਾਈ ਹੋਈ ਵੀ ਹੈ ਜਾਂ ਕਿਸ ਤਰ੍ਹਾਂ?
ਹਾਂਜੀ, ਚੁਆਈ ਨਹੀਂ ਹੋਈ, ਇਹ ਰਸਾਲ ਸਿੰਘ ਬਟੋਆ ਦੇ ਘਰੋਂ ਪਰਚੇਜ ਕਰਿਆ ਹੋਇਆ।
ਅੱਛਾ, ਇਹ ਆ ਇਹ ਬੁੱਲ ਹੈ।
ਹਾਂਜੀ।
ਅੱਛਾ, ਬਲਟੋਹੇ ਵਾਲਿਆਂ ਤੋਂ ਖਰੀਦਿਆ ਵਾ?
ਬਾਈ ਰਸਾਲ ਸਿੰਘ ਦੇ ਉਹ ਤੋਂ ਲਿਆ ਵਾ।
ਠੀਕ ਆ, ਠੀਕ ਆ, ਉਹਨਾਂ ਤੋਂ ਖਰੀਦਿਆ ਵਾ।
ਹਾਂਜੀ।
ਠੀਕ ਆ, ਤੇ ਉਹ ਵੀਹ ਪਲੱਸ ਦਾ ਜਿਹੜੀ ਰਿਕਾਰਡ ਸੀਗਾ ਮਾਂ ਦਾ।
ਹਾਂਜੀ।
ਠੀਕ ਆ, ਤੇ ਆਪ ਕਿਹੜੇ ਬੁੱਲ ਦਾ ਇਹ?
ਇਹ ਇੱਕ ਸੌ ਤੇਰਾਂ ਨੰਬਰ ਦਾ ਬੱਚਾ ਜੀ।
ਇੱਕ ਸੌ ਤੇਰਾਂ ਨੰਬਰ ਮੇਰੇ ਖਿਆਲ ਨਾਲ ਨਾਭੇ ਵਾਲਾ ਹੈ ਨਾ?
ਹਾਂਜੀ ਹਾਂਜੀ।
ਠੀਕ ਆ, ਤੇ ਉਹ ਬੁੱਲ ਵੀ ਬਹੁਤ ਚੰਗਾ ਹੀ ਰਿਕਾਰਡ ਦਾ ਹੈਗਾ ਹਨਾ। ਤੇ ਸੀਮਨ ਇਹਦਾ ਅਵੇਲੇਬਲ ਆ?
ਹਾਂਜੀ, ਸੀਮਨ ਅਵੇਲੇਬਲ ਹੈ ਜੀ।
ਠੀਕ ਆ, ਇੱਕ ਮਿੰਟ।
ਜਿਹੜੀ ਇਹ ਰਸਾਲ ਸਿੰਘ ਕੋਲ ਜਿਹੜੀ ਮੱਝ ਸੀ, ਜਿਹੜੀ ਰਸਾਲ ਸਿੰਘ ਕੋਲ ਮੱਝ ਸੀ, ਬੂਰੀ ਮੱਝ ਸੀ, ਇਹ ਉਸ ਦਾ ਉਸ ਮੱਝ ਦਾ ਬੱਚਾ ਜੀ ਇਹ?
ਹਾਂਜੀ, ਉਸ ਮੱਝ ਦਾ ਇੱਕ ਸੌ ਤੇਰਾਂ ਨੰਬਰ ਦਾ ਬੱਚਾ ਜੀ।
ਹਾਂਜੀ, ਉਹ ਬੂਰੀ ਮੱਝ ਵੀ ਕਾਫੀ ਚੰਗੇ ਦੁੱਧ ਵਾਲੀ ਮੱਝ ਸੀ ਉਹ।
ਵੀਹ ਪਲੱਸ ਰਿਕਾਰਡ ਹੋਇਆ ਵਾ ਉਹਦਾ ਜੀ।
ਹਾਂਜੀ, ਉਹ ਦੇਖੀ ਮੱਝ ਸੀ ਉਹ।
ਠੀਕ ਆ, ਤੇ ਇਹ ਆਪਾਂ ਹੁਣ ਖਰੀਦਿਆ ਹੈਗਾ ਜਾਂ ਟਾਈਮ ਹੋ ਗਿਆ?
ਇਹ ਪਿਛਲੇ ਸਾਲ ਜੀ।
ਪਿਛਲੇ ਸਾਲ ਖਰੀਦਿਆ ਸੀਗਾ।
ਹਾਂਜੀ, ਕੋਈ ਇਹਦਾ ਸੀਮਨ ਆ ਜਾਂ ਕੋਈ ਇਹਦੇ ਡਾਇਰੈਕਟ ਕ੍ਰੋਸਿੰਗ ਦੇ ਬੱਚੇ ਕੋਈ?
ਡਾਇਰੈਕਟ ਕ੍ਰਾਸਿੰਗ ਨਿਕਲਾ, ਸੀਮਨ ਅਵੇਲੇਬਲ ਹੈ ਜੀ।
ਅੱਛਾ ਜੀ।
ਡਾਇਰੈਕਟ ਕ੍ਰਾਸ ਜਮੇ ਨਹੀਂ ਕਰਾਇਆ?
ਨਹੀਂ,
ਅੱਗੇ ਵੀ ਨਹੀਂ ਛੱਡਣਾ?
ਹਜੇ ਕੋਈ ਬੱਚਾ
ਨਹੀਂ, ਅੱਗੇ ਨਹੀਂ ਛੱਡਣਾ, ਸੀਮਨ ਅਵੇਲੇਬਲ ਹੈ।
ਸੀਮਨ ਹੀ ਦੇਣਾ ਗਾ। ਤੇ ਉਹ ਕੋਈ ਬੱਚੇ ਆਏ ਆ ਕਿ ਹਜੇ ਨਹੀਂ?
ਬੱਚੇ ਮੰਨ ਕੇ ਚਲੋ ਅਗਲੇ ਮਹੀਨੇ ਤੋਂ ਉਹਦੇ ਬੱਚੇ ਸਟਾਰਟ ਹੋ ਜਾਣਗੇ ਆਉਣੇ ਜਨਵਰੀ ਤੋਂ।
ਸੀਮਨ ਲੱਗੇ ਵੇ ਹੈਗੇ।
ਸੀਮਨ ਲੱਗੇ ਵਾ, ਘੱਟੋ ਘੱਟ ਨਾ ਵਾਲੀ ਚਾਰ ਸਾਢੇ ਚਾਰ ਸੌ ਮੱਝ ਗੱਭਣਾ ਚਾਹੀਦਾ।
ਠੀਕ ਆ, ਕਾਫੀ ਮੱਝ ਮਲ ਕੇ ਇਹਦੇ ਤੋਂ ਗੱਭਣ ਹੈਗੀ।
ਕਨਸੀਵ ਬਹੁਤ ਜ਼ਿਆਦਾ ਹੈ ਜੀ।
ਠੀਕ ਆ, ਕਨਸੈਪਸ਼ਨ ਰੇਟ ਬਹੁਤ ਜ਼ਿਆਦਾ ਹੈਗਾ।
ਹਾਂਜੀ।
ਠੀਕ ਆ, ਹੋਰ ਕੋਈ ਗੱਲਬਾਤ? ਤੇ ਤੁਸੀਂ ਆਪਣਾ ਕੰਟੈਕਟ ਨੰਬਰ ਦੇ ਦਿਓ ਵੀ ਜੇ ਕਿਸੇ ਨੂੰ ਲੋੜ ਹੋਵੇ ਤਾਂ ਸੀਮਨ ਤੁਹਾਡੇ ਤੋਂ ਲੈ ਸਕਦਾ।
ਸੀਮਨ ਪਚਾਨਵੇਂ ਨੌ ਸੌ ਛੱਬੀ ਅਠਾਸੀ ਚਾਰ ਸੌ ਅਠਾਸੀ, ਪਚਾਨਵੇਂ ਨੌ ਸੌ ਛੱਬੀ ਅਠਾਸੀ ਚਾਰ ਸੌ ਅਠਾਸੀ।
ਇੱਕ ਵਾਰੀ ਦੁਬਾਰੇ ਬੋਲ ਦਿਓ। ਠੀਕ ਹੈ ਜੀ, ਤੇ ਇੱਕ ਤੁਸੀਂ ਥੋੜ੍ਹਾ ਜਿਹਾ ਆਪਣੇ ਬਾਰੇ ਵੀ ਦੱਸ ਦਿਓ ਵੀ ਆਪਣਾ ਏ ਆਈ ਦਾ ਕੰਮ ਹੈ ਨਾ?
ਆਪਣਾ ਏ ਆਈ ਦਾ ਕੰਮ ਹੈ ਜੀ। ਆਪਣਾ ਇਧਰ ਏਰੀਆ ਹੋ ਗਿਆ ਬਰਨਾਲਾ, ਮਾਨਸਾ, ਮੌੜ, ਜਾਣੀ ਕਿ ਮੌੜ ਤੋਂ ਚੱਲ ਕੇ ਵੀ ਸੌ ਕਿਲੋਮੀਟਰ ਤੱਕ ਕੋਈ ਵੀ ਵੀਰ ਭਾਈ ਸੀਮਨ ਦੀ ਡਿਮਾਂਡ ਕਰਦਾ, ਏ ਆਈ ਹੋ ਜੂ,
ਠੀਕ ਆ, ਠੀਕ ਆ, ਵੀ ਜੇ ਤੁਹਾਡੇ ਤੋਂ ਏ ਆਈ ਕਰਵਾਉਣਾ ਚਾਹੁੰਦਾ, ਤੁਹਾਡੇ ਕੋਲ ਸੀਮਨ ਅਵੇਲੇਬਲ ਆ ਤੇ ਤੁਹਾਡੇ ਨਾਲ ਗੱਲਬਾਤ ਕਰ ਸਕਦਾ ਹੈ ਨਾ?
ਉਹ ਵੀ ਹੋ ਜੂਗੀ, ਸੀਮਨ ਵੀ ਮਿਲ ਜੂਗਾ ਜੀ। ਹਾਂ ਜੀ, ਗੱਲਬਾਤ ਕਰ ਸਕਦੇ,
ਤੇ ਜੇ ਵੈਸੇ ਕਿਸੇ ਨੇ ਸੀਮਨ ਖਰੀਦਣਾ ਤੇ ਤਾਂ ਵੀ ਤੁਹਾਡੇ ਨਾਲ ਗੱਲਬਾਤ ਕਰਕੇ ਤੁਹਾਡੇ ਤੋਂ ਸੀਮਨ ਖਰੀਦ ਸਕਦਾ ਹੈ ਨਾ?
ਉਹ ਵੀ ਗੱਲਬਾਤ ਕਰ। ਹਾਂਜੀ, ਬਿਲ ਬਿਲਕੁਲ।
ਤੇ ਨੰਬਰ ਇੱਕ ਵਾਰੀ ਦੁਬਾਰੇ ਬੋਲ ਦਿਓ।
ਪਚਾਨਵੇਂ ਨੌ ਸੌ ਛੱਬੀ ਅਠਾਸੀ ਚਾਰ ਸੌ ਅਠਾਸੀ।
ਠੀਕ ਹੈ ਜੀ, ਮਾੜਾ ਜਿਹਾ ਹੀ ਕਰ ਜੀ, ਫੋਟੋ ਖਿੱਚ ਲਗੇ।
ਤਾਂ ਦੋਸਤੋ, ਹੁਣ ਬੱਚੇ ਨੂੰ ਤੁਹਾਨੂੰ ਘੁੰਮ ਕੇ ਉੱਪਰ ਦੀ ਤੁਹਾਨੂੰ ਬੁੱਲ ਵਿਖਾਉਂਦੇ ਆ।
ਮੂਹਰੇ ਲਾ ਦੀ ਚੰਗਾ।
ਬਹੁਤ ਸ਼ਾਨਦਾਰ ਬੁੱਲ ਆ। ਤੇ ਜਿਹੜੇ ਵੀਰ ਆਪਣੇ ਚੈਨਲ ਨਾਲ ਨਵੇਂ ਜੁੜੇ ਆ, ਚੈਨਲ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।